ਜਦੋਂ ਕਹਿੰਦੇ ਕਿਸਾਨੀ ਮਸਲੇ ਦਾ ਰੌਲਾ ਹੋਵੇ ਤੇ ਮਸਲਾ ਵੀ ਕਹਿੰਦੇ ਪਾਣੀ ਦਾ ਹੋ ਜੇ ਤਾਂ ਉਹ ਕਹਿੰਦੇ ਆਮ ਨਹੀਂ ਹੁੰਦਾ। ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਕਹਿੰਦੇ ਤਿਉਣਾ ਪਜਾਰੀਆ, ਤਲਵੰਡੀ ਸਾਬੋ ਦੇ ਪਿੰਡ ਤਿਉਣਾ ਪਜਾਰੀਆ ਖੜੇ ਆ। ਇਸ ਹੈਡਾਂ ਤੋਂ ਸੂਏ ਪਾੜਦੇ ਨੇ, ਦੋ ਰਜ਼ਵਾਹੇ ਪਾੜਦੇ ਨੇ ਜੋ ਮਲਕਾਣਾ, ਗਿਆਨਾ, ਕਣਕਵਾਲ ਹੋ ਕੇ ਫੁੱਲੋ ਜਾਂਦੇ ਨੇ। ਇੱਕ ਸੂਆ ਜੋਗੇ ਵਾਲਾ ਗਿਆਨਾ ਨੂੰ ਚਲਿਆ ਜਾਂਦਾ ਹੈ। ਇੱਕ ਸੂਏ ਦੇ ਹੈਡ ਹੈ ਜਿਹੜੇ ਮੋਘਾ ਭੰਨਿਆ ਹੋਇਆ ਹੈ। ਕੀ ਕਾਰਨ ਹੈ, ਕੀ ਮਸਲਾ ਹੈ ਭੰਨਣ ਦਾ, ਕੀ ਕਹਿਣਾ ਚਾਹੁੰਦੇ ਨੇ ਲੋਕ ਪਿੰਡਾਂ ਦੇ ਇਕੱਠੇ ਹੋਏ ਨੇ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ।
ਇਹ ਤਾਂ ਪੰਗੇ ਲੈਂਦੇ ਨੇ, ਤਾਂ ਪਿੰਡਾਂ ਦੀ ਲੜਾਈ ਕਰਾ ਕੇ, ਲੜਾਈ ਪਾਰਟੀਬਾਜ਼ੀ ਬਣਾਉਂਦੇ ਨੇ, ਲੜਾਈ ਕਰਾ ਕੇ ਪਿੰਡਾਂ ਦੀ ਵੀ ਤਿੰਨੇ ਪਿੰਡ ਲੜ ਕੇ ਮਰ ਜਾਣ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਾਮਪਾਲ ਸਿੰਘ ਜੀ, ਸਰਪੰਚ ਮਲਕਾਣਾ।
ਕੀ ਮਸਲਾ ਹੈ ਜੀ, ਇੱਥੇ ਇਕੱਠੇ ਹੋਏ ਹੋ ਕੀ?
ਮਸਲਾ ਤਾਂ ਇਹ ਹੈ ਜੀ, ਸਾਨੂੰ ਪਤਾ ਲੱਗਿਆ ਵੀ ਰਾਤ ਇੱਥੇ ਹੈਡਾਂ ਨਾਲ ਕੋਈ ਛੇੜਛਾੜ ਹੋਈ ਹੈ।
ਇੱਕ ਦਾ ਭੰਨਿਆ।
ਇੱਕ ਦਾ ਤਾਂ ਇਹਨਾਂ ਨੇ ਭੰਨਤਾ, ਉਹ ਦਿਖੀ ਜਾਂਦਾ ਹੈਗਾ। ਉਹ ਐਸਡੀਓ ਸਾਹਿਬ ਨੂੰ ਪੁੱਛਿਆ ਫੋਨ ਕਰਕੇ, ਉਹ ਕਹਿੰਦੇ ਜੀ ਇੱਧਰ ਕੋਈ ਰਕਬਾ ਪੈ ਗਿਆ ਹੋਰ ਤੇ ਇਸ ਕਰਕੇ ਅਸੀਂ ਬਣਵਾਇਆ ਇਹ। ਹੁਣ ਸਾਡਾ ਤਾਂ ਇਹ ਕਹਿਣਾ ਵੀ ਘੱਟੋ ਘੱਟ ਪਿੰਡ ਨੂੰ, ਕੋਈ ਪੰਚਾਇਤ ਨੂੰ ਜਾਂ ਕੋਈ ਇਤਲਾਹ ਤਾਂ ਹੁੰਦੀ, ਕੋਈ ਸਾਨੂੰ ਦੱਸ ਕੇ ਵੀ ਅਸੀਂ ਆਹ ਇਹਦੇ ਨਾਲ ਛੇੜਛਾੜ ਕਰ ਰਹੇ ਹਾਂ, ਇਸ ਤਰੀਕੇ ਨਾਲ ਕੋਈ ਭਰੋਸੇ 'ਚ ਲੈ ਕੇ ਕੁਝ ਕਰਨਾ ਚਾਹੀਦਾ ਸੀ।
ਤੁਹਾਨੂੰ ਕੋਈ ਇਤਲਾਹ ਨਹੀਂ ਲੱਗੀ?
ਕੋਈ ਇਤਲਾਹ ਨਹੀਂ ਲੱਗੀ।
ਕੀ ਮਹਿਕਮੇ ਦੀ ਮੌਜੂਦਗੀ 'ਚ ਭੰਨਿਆ ਇਹ, ਉਹਨਾਂ ਨੇ ਦੱਸਿਆ ਜਾਂ?
ਨਹੀਂ, ਮੈਨੂੰ ਤਾਂ ਸਵੇਰ ਫੋਨ ਗਿਆ ਇੱਥੋਂ ਖੇਤਾਂ ਵਾਲਿਆਂ ਦਾ ਵੀ ਸਰਪੰਚ ਸਾਹਿਬ, ਆਪਣੇ ਹੈਡਾਂ ਨਾਲ ਛੇੜਛਾੜ ਹੋਈ ਵੀ ਹੈ।
ਅੱਛਾ, ਤੁਹਾਨੂੰ ਵੈਸੇ ਫੋਨ ਗਿਆ ਕਿਸੇ ਬੰਦੇ?
ਵੈਸੇ ਕਿਸੇ ਦਾ ਫੋਨ ਗਿਆ ਗਾ। ਉਸ ਤੋਂ ਬਾਅਦ ਜਦੋਂ ਆ ਕੇ ਇੱਥੇ ਦੇਖਿਆ, ਬੰਦੇ ਭੇਜੇ, ਉਹ ਕਹਿੰਦੇ ਹਾਂ ਜੀ ਹੈਗਾ। ਫਿਰ ਮੈਂ ਐਸਡੀਓ ਸਾਹਿਬ ਨੂੰ ਫੋਨ ਲਾਇਆ, ਉਹ ਕਹਿੰਦੇ ਜੀ ਅਸੀਂ ਕਰਿਆ ਗਾ।
ਕੀ ਕਹਿਣਾ ਚਾਹੁੰਦੇ ਹੁਣ, ਕੀ ਮੰਗ ਹੈ ਤੁਹਾਡੀ, ਇਕੱਠੇ ਹੋਏ?
ਮੰਗ ਤਾਂ ਜਿਵੇਂ ਪਹਿਲਾਂ ਚੱਲਦਾ ਜੀ ਚੱਲੇ, ਪਾਣੀ ਤਾਂ ਪਹਿਲਾਂ ਤਿਹਾਏ ਮਰਦੇ ਆ, ਪੀਣ ਨੂੰ ਪਾਣੀ ਵੀ ਹੈ ਨਹੀਂ। ਠੀਕ ਹੈ, ਇਹ ਜੇ ਹੁਣ ਇਹ ਜਿਹੜੇ ਤਰੀਕੇ ਨਾਲ ਇਹ ਕਰ ਰਹੇ ਆ ਤਾਂ ਉਧਰ ਆਪਣੇ ਵਾਲੇ ਪਾਸੇ, ਮਲਕਾਣੇ ਵਾਲੀ ਸਾਈਡ ਤਾਂ ਫਿਰ ਪੈਣਾ ਨਹੀਂ ਪਾਣੀ।
ਅਸੀਂ ਕਰਦਾ ਕੱਲ ਨੂੰ ਕਿ ਨਹੀਂ। ਨਜਾਇਜ਼ ਧੱਕਾ ਕੀਤਾ ਜੀ, ਪੂਰੇ 4.5 ਇੰਚ ਕੰਧ ਭੰਨੀ ਹੈ ਜੀ। ਪਾਣੀ ਸਾਡੇ ਤਾਂ ਪਹਿਲਾਂ ਨਹੀਂ ਆ, ਮਤਲਬ ਜਿੱਥੇ 4 ਕਿੱਲੇ ਲੱਗਦੇ ਸੀ, ਹੁਣ ਜਦੋਂ ਮੋਘੇ ਨਵੇਂ ਲਾਏ ਆ, ਕਿੱਲੇ ਕਿੱਲੇ ਤੇ ਪਾਣੀ ਆ ਗਿਆ। ਪਾਣੀ ਅਸੀਂ ਕਿ ਜੇ ਕਹਿੰਦੇ, ਜੇ ਸਰਪੰਚ ਸਾਹਿਬ ਦੇ ਅਨੁਸਾਰ ਜੇ ਕਹਿੰਦੇ ਵੀ ਪਾਣੀ ਦੇਣਾ ਅਸੀਂ, ਬੇਸ਼ੱਕ 10 ਮੋਘਾ ਦੇ ਦਿਓ, ਪਰ ਸਾਡਾ ਪਾਣੀ ਫੁੱਲ ਕਰ ਦਿਓ। ਜਾਂ ਮਗਰੋਂ ਆਊ ਤਾਂ ਫਿਰ ਇਹ ਸਾਡੇ ਵਾਲੇ ਪਾਣੀ ਚੋਂ ਦਿੱਤਾ ਜਾਂਦਾ। ਇਹ ਪਾਣੀ ਹੁਣ ਪਿਆ ਹੈ, ਸਾਡੇ ਪਾਣੀ 'ਚ ਤਾਂ ਨਾ ਦੇਣਾ। ਇਹ ਪਾਣੀ ਸਾਡੇ ਕੋਲ ਪਹਿਲਾਂ ਹੀ ਨਹੀਂਗਾ, ਪੀਣ ਨੂੰ ਤਾਂ ਮਰੀ ਦੇ ਲੋਕ।
ਕੀ ਮੰਗ ਕੀ ਹੈ ਤੁਹਾਡੀ ਹੁਣ? ਕੀ
ਮੰਗ ਵੀ ਸਾਡਾ ਤਾਂ ਮਤਲਬ ਸਹੀ ਇਹ ਫਾਰਮ ਲਿਆ ਕੇ ਸਾਨੂੰ ਵਿਸ਼ਵਾਸ 'ਚ ਲੈ ਕੇ ਫਿਰ ਕੀਤਾ, ਉਹਨਾਂ ਤੋਂ ਅਸੀਂ ਕਰ ਲੈਂਦੇ ਕੁਛ ਹੋ ਜੇ।
ਹਾਂ, ਕੀ ਨਾਮ ਹੈ ਤੁਹਾਡਾ?
ਗੁਲਜ਼ਾਰ ਸਿੰਘ ਜੀ, ਸਾਬਕਾ ਸਰਪੰਚ ਪਿੰਡ ਮਲਕਾਣਾ ਜੀ।
ਕੀ ਮਸਲਾ ਕੀ ਹੈ ਜੀ ਇੱਥੇ ਇਕੱਠੇ ਹੋਏ?
ਮਸਲਾ ਇਹੀ ਹੈ ਜੀ, ਇਹ ਨਜਾਇਜ਼ ਹੈਡ ਭੰਨੀ ਜਾਂਦੇ ਸੀਗੇ। ਇਹ ਕਹਿੰਦੇ ਵੀ ਮਹਿਕਮਾ ਕਹਿੰਦਾ ਸਾਡੇ ਥਰੂ ਹੋ ਰਿਹਾ ਹੈ, ਪਰ ਇਹ ਮਹਿਕਮੇ ਦਾ ਜੇ ਮਹਿਕਮੇ ਥਰੂ ਹੁੰਦਾ ਤਾਂ ਇਹ ਦਿਨ ਦਿਹਾੜੇ ਹੁੰਦਾ। ਇਹਦਾ ਸੁਬਾਹ ਭੰਨਿਆ, ਰਾਤ ਭੰਨਿਆ ਕੱਲ।
ਅੱਛਾ, ਰਾਤ ਭੰਨਿਆ?
ਹਾਂ, ਕੱਲ ਸ਼ਾਮ ਨੂੰ ਭੰਨਿਆ।
ਤੁਸੀਂ ਇਕੱਠੇ ਹੋਏ ਹੋ, ਕੀ ਲੱਗਦਾ ਵੀ ਤੁਹਾਨੂੰ ਜਿਹੜਾ ਇਹ ਖਾਲ ਮੰਨ ਲਓ ਭੰਨਿਆ ਗਿਆ, ਮਹਿਕਮੇ ਦੀ ਮੌਜੂਦਗੀ 'ਚ ਭੰਨਿਆ ਜਾਂ ਵੈਸੇ ਉਹ?
ਨਹੀਂ, ਮੌਜੂਦਗੀ ਤਾਂ ਹੁਣ ਕੋਈ ਕਹਿ ਨਹੀਂ ਸਕਦੇ, ਪਰ ਭੰਨਿਆ ਇਹ ਰਾਤ ਨੂੰ ਹੈ। ਜੇ ਮੌਜੂਦਗੀ 'ਚ ਭੰਨਿਆ ਹੁੰਦਾ ਤਾਂ ਦਿਨੇ ਭੰਨਦੇ, ਮਹਿਕਮੇ ਦੀ ਜੇ ਮਨਜ਼ੂਰੀ ਹੁੰਦੀ ਤਾਂ। ਇਹ ਤਾਂ ਹੁਣ ਬਾਅਦ 'ਚ ਭਾਵੇਂ ਮਹਿਕਮਾ ਕਹਿ ਦੇ ਵੀ ਅਸੀਂ ਭੰਨਾਇਆ ਹੈ, ਪਰ ਭੰਨਿਆ ਇਹ ਚੋਰੀਆਂ ਹੋ ਗਿਆ।
ਮਹਿਕਮੇ ਅੰਡਰ ਪ੍ਰੈਸ਼ਰ ਹੋ ਕੇ ਕਹਿ ਰਿਹਾ ਹੈ। ਉਹ ਜੋ ਮਹਿਕਮੇ ਨੇ ਥੋੜਾ ਬਣਾਇਆ, ਬੇਸ਼ੱਕ ਭੰਨਤਾ, ਹੁਣ ਉਹ ਅੰਡਰ ਪ੍ਰੈਸ਼ਰ ਹੋ ਗਿਆ ਸਰਕਾਰ ਦੇ ਵੀ ਤੁਸੀਂ ਕਹਿੰਦੇ ਅਸੀਂ ਬਣਾਇਆ ਹੈ। ਭੰਨਿਆ ਨਹੀਂ ਆਇਆ। ਜਾਂ ਦੇਖੋ ਵੀ ਘੱਟੋ ਘੱਟ 5 ਇੰਚ ਹੈਡ ਭੰਨ ਲਿਆ ਵੀ ਸਾਡੇ ਕੀ ਜਾਊਗਾ? ਪਾਣੀ ਤਾਂ ਸਾਡੇ ਅੱਗੇ ਹੀ ਘੱਟ ਹੈਗਾ।
ਜਮਾ ਆਪਣੇ
ਹਾਂਜੀ।
ਪਾਣੀ ਤਾਂ ਪਹਿਲਾਂ ਹੀ ਟੇਲਾਂ ਤੇ ਆ ਰਿਹਾ।
ਕੀ ਨਾਮ ਹੈ ਤੁਹਾਡਾ? ਕੀ ਨਾਮ?
ਬਾਬੂ ਸਿੰਘ ਮਾਸਟਰ ਗਿਆਨਾ।
ਗਿਆਨ, ਕੀ ਕਹਿਣਾ ਚਾਹੁੰਦੇ ਹੋ ਜੀ?
ਆਹ ਵੇਖੋ ਕੀ ਹਾਲ ਕਰੀ ਕਰੀ ਜਾਂਦੇ ਨੇ। ਜੇ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ, ਪ੍ਰਸ਼ਾਸਨ ਨੂੰ ਯਾਰ, ਮਾੜਾ ਮੋਟਾ ਦਾ ਕੁਝ ਜੇ ਕਰਨਾ ਤੁਸੀਂ ਯਾਰ।
ਨਾ ਵਿਸ਼ਵਾਸ ਤਾਂ ਲਓ ਅਗਲੇ।
ਵਿਸ਼ਵਾਸ ਤਾਂ ਲਓ, ਜਦੋਂ ਪਾਣੀ ਤਾਂ ਉੱਥੇ ਆ ਨਹੀਂ ਰਿਹਾ, ਪਾਣੀ ਤਾਂ ਪਿੱਛੇ ਨਹੀਂ ਆ ਰਿਹਾ ਯਾਰ ਪਾਣੀ।
ਨਹੀਂ ਜਾ ਰਿਹਾ।
ਮਾੜਾ ਮੋਟਾ ਹੀ ਸ਼ਰਮ ਲਾਤੀ ਜਮਾ ਇਹਨਾਂ ਨੇ ਯਾਰ।
ਫੋਟੋ ਉਹਦੀ ਦਿਖਾ ਦਿਓ ਜੀ ਹੈਡ ਦੀ।
ਪਾਣੀ ਪੂਰਾ ਦਾ ਕੀ ਕਰਨਾ ਸੀ ਤੇ ਕਰ ਜਦੋਂ ਸਾਡੇ ਪਿੰਡ ਦੇ ਪਾਈ ਬੈਠੇ ਆਪਣਾ ਸਾਰਾ ਪਾਣੀ ਵੀ ਸਾਡੇ ਟੇਲਾਂ ਤੇ ਪਾਣੀ ਪੂਰਾ ਹੋ ਗਿਆ ਤੇ ਸਾਡਾ ਪਾਣੀ ਕਿਉਂ ਘਟਾਈ ਜਾਂਦਾ ਆਪਣੇ ਤਿੰਨ ਪਿੰਡਾਂ ਦਾ ਪਾਣੀ ਇਹ?
ਨਹੀਂ ਬਾਬੂ ਸਾਹਿਬ, ਇਹ ਕਹਿੰਦੇ ਨੇ ਵੀ ਅਸੀਂ ਪਾਣੀ ਦੇਣਾ, ਮੋਗਾ ਲੱਗ ਗਿਆ, ਮੋਗਾ ਲਾਣਾ ਮਗਰੋਂ ਦਾ ਬਣਾ ਲਿਓ, ਸਾਡਾ ਤਾਂ ਪਹਿਲਾਂ ਨਹੀਂ ਸਾਡੇ ਜਾਂਦੇ ਪਾਣੀ।
ਇਹਦਾ ਇੱਥੋਂ ਪੂਰਾ ਕਰਦੇ ਨੇ ਪਾਣੀ। ਆਪਣਾ ਖੋਹ ਕੇ ਪਾਣੀ ਇੱਕ ਦੂਜੇ ਤੋਂ ਪੂਰਾ ਕਰਦੇ ਨੇ, ਉਹਦਾ ਖੋਲਿਆ ਤਾਂ ਉਹਦਾ ਖੋਹ ਕੇ ਪਾਣੀ।
ਸਰਕਾਰ ਕਿਉਂ ਨਹੀਂ ਕਰਦੀ ਪੂਰਾ?
ਪਿੱਛੋਂ ਪੂਰਾ ਹੋਊ ਫੇਰ ਹੀ ਹੋਊ, ਇੱਥੇ ਹੈਡ ਭੰਨ ਕੇ ਤਾਂ ਨਹੀਂ ਪੂਰਾ ਹੁੰਦਾ ਪਾਣੀ।
ਅਕਾਲੀਆਂ ਦੀ ਸਰਕਾਰ ਹੈਗੀ, ਉਹਨਾਂ ਨੇ ਇਹ ਛੇੜਿਆ। ਕਾਂਗਰਸ ਦੀ ਸਰਕਾਰ ਹੈਗੀ, ਉਹਨੇ ਨਹੀਂ ਪੰਗਾ ਲਿਆ, ਆ ਕੇ ਇਹਨਾਂ ਨੇ ਪੰਗਾ ਲਈ ਜਾਂਦੇ ਯਾਰ। ਸ਼ਰਮ ਲੈ ਗਈ ਜਮਾਂ ਹੀ ਯਾਰ ਇਹਨਾਂ ਦੀ। ਪਾਣੀ ਤਾਂ ਪਹਿਲਾਂ ਨਹੀਂ ਪੂਰਾ ਹੋ ਰਿਹਾ ਟੇਲਾਂ ਤੇ।
ਕੀ ਮੰਗ ਕੀ ਹੈ ਤੁਹਾਡੀ ਹੁਣ? ਮੰਗ ਕੀ ਹੈ ਜੀ?
ਬਾਕੀ ਵੀ ਇਹ ਪਾਣੀ ਪਿੱਛੋਂ ਵਧਾਓ ਯਾਰ, ਐ ਪੂਰੇ ਹੋਣਗੇ ਪਾਣੀ ਯਾਰ।
ਉਹ ਤਾਂ ਸਰਕਾਰ ਕੇ ਟਾਈਲਾਂ ਤੇ ਪਾਣੀ ਪਹੁੰਚਾ।
ਕੱਖ ਵੀ ਨਹੀਂ ਯਾਰ, ਐਵੇਂ ਗੱਪ ਮਾਰਨ ਦਾ ਕੀ, ਬਾਕੀ ਐ ਫਾਇਦਾ ਕੀ ਇਹੋ ਜਿਹੇ ਕੰਮ ਕਰਨ ਦਾ ਯਾਰ।
ਪਿੱਛੋਂ ਪਾਣੀ ਫੇਰ ਹੀ ਵਧਾਉਣਗੇ ਜੇ ਸੂਆ ਕੱਢੂਗਾ ਪਾਣੀ, ਪਿੱਛੋਂ ਸੂਆ ਤਾਂ ਕੱਢਦਾ ਨਹੀਂ ਪਾਣੀ।
ਹੁਣ ਵੀ ਨਹੀਂ ਕੱਢਦਾ।
ਪਾਣੀ ਤਾਂ ਬਣਾ ਫਿਰ ਆਪਣੇ ਵਾਲਾ ਹੈਡ ਪਰ ਪਾਣੀ ਕਿਵੇਂ ਕਿੱਥੋਂ ਦੇਣਗੇ ਆਪਾਂ ਨੂੰ ਪੂਰਾ ਕਰਕੇ, ਕਿੱਥੋਂ ਦੇਣਗੇ ਪਾਣੀ ਇਹ?
ਇਹ ਗੱਲ
ਨਾ ਜਿਹਨੇ ਵੱਢਿਆ ਇਹ, ਮੈਂ ਤਾਂ ਪੁੱਛ ਲਓ ਵੀ ਪਾਣੀ ਸਾਨੂੰ ਪੂਰਾ ਕਰਕੇ ਕਿੱਥੋਂ ਦੇਂਗਾ ਤੂੰ?
ਨਹੀਂ ਨਹੀਂ, ਰਾਤ ਨੂੰ ਫਿਰ ਰਾਤ ਨੂੰ ਚੋਰੀ ਕਰਦੇ ਨੇ ਯਾਰ, ਸ਼ਰਮ ਨਹੀਂ ਆਉਂਦੀ ਯਾਰ।
ਚੋਰੀ ਕਰਿਆ ਜੀ, ਇਹ ਮਹਿਕਮੇ ਦੀ ਮੌਜੂਦਗੀ 'ਚ ਥੋੜੀ ਹੋਇਆ ਤਾਂ ਚੋਰੀ ਕਰਿਆ।
ਮਹਿਕਮਾ ਤਾਂ ਅੰਡਰ ਪ੍ਰੈਸ਼ਰ ਹੋ ਗਿਆ ਯਾਰ, ਉਹਨਾਂ ਨੇ ਅਗਲੇ
ਚਲ ਮਹਿਕਮੇ ਦਾ ਬਾਅਦ ਚ ਕਹਿਦਾ ਵੀ
ਪਰਚਾ ਦਰਜ ਕਰਾਓ, ਲੋੜ
ਇਹਦਾ ਪਰਚਾ ਦਰਜ ਕਰਾਓ ਜੀ ਸਾਡਾ, ਨਹੀਂ ਅਸੀਂ ਧਰਨਾ ਦੇਵਾਂਗੇ।
ਆਪਾਂ ਐਸਡੀਓ ਦਾ
ਹਾਂ, ਉੱਥੇ ਚੱਲਦੇ ਆ ਸਾਰੀ, ਅਸੀਂ ਸੜਕ ਰੋਕਦੇ ਆ ਸਾਰੀ ਉੱਥੇ ਜਾ ਕੇ। ਸਾਡੇ ਬੱਚੇ ਪਾਵਾਂਗੇ ਅਸੀਂ ਆਪਾਂ, ਸਾਰੀਆਂ ਬੁੜੀਆਂ ਜਾਣਗੀਆਂ ਸਾਡੀਆਂ। ਪਾਣੀ ਸਾਡੇ ਪਹਿਲਾਂ ਨਹੀਂ ਆਉਂਦਾ।
ਹਾਜ਼ਰ ਰਹੇ ਪਰ ਹਾਜ਼ਰ ਰਹਿ ਕੇ ਕਰਾਵੇ ਉਹ।
ਗਲਤ ਹੈ, ਹੁਣ ਤਾਂ ਅੰਡਰ ਪ੍ਰੈਸ਼ਰ ਹੋ ਕੇ ਕਹੀ ਜਾਂਦਾ ਉਹ, ਅਗਲੇ ਨੇ ਕਹਿਤਾ।